Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੱਸ ਦਈਏ ਦੋਸਤੋ, ਇਹ ਜੋ ਤੁਸੀਂ ਇਹ ਪਿੰਡ ਦੀਆਂ ਤਸਵੀਰਾਂ ਇਹ ਦੇਖ ਰਹੇ ਹੋ, ਇਹ ਪਿੰਡ ਹਲਕਾ ਦਸੂਹਾ ਘੋਗਰੇ ਦੇ ਕੋਲ ਪੈਣ ਵਾਲਾ ਪਿੰਡ ਇਹ ਸੈਰਕ ਦੀਆਂ ਨੇ। ਦੱਸ ਦਈਏ, ਜਦੋਂ ਵੀ ਇਹ ਬਰਸਾਤ ਸ਼ੁਰੂ ਹੁੰਦੀ ਹੈ ਤਾਂ ਦੱਸੀਏ ਵੀ ਇਸ ਪਿੰਡ ਨੂੰ ਚਾਰੋਂ ਓਰ ਇਹ ਖੱਡਾਂ ਨੇ ਘੇਰਿਆ ਹੋਇਆ ਹੈ। ਜਦੋਂ ਇਹ ਬਰਸਾਤ ਸ਼ੁਰੂ ਹੁੰਦੀ ਹੈ ਤਾਂ ਖੱਡਾਂ ਪਾਣੀ ਨਾਲ ਇਹ ਭਰ ਜਾਂਦੀਆਂ ਨੇ, ਤਾਂ ਇਸ ਪਿੰਡ ਦਾ ਜੋ ਰੋਡ ਹੈ ਉਹ ਬੰਦ ਹੋ ਜਾਂਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਕੀ ਹਾਲਾਤ ਨੇ ਇਸ ਪਿੰਡ ਦੇ ਰੋਡ ਦੇ। ਔਰ ਇੱਥੋਂ ਦੇ ਵਿਅਕਤੀਆਂ ਨੇ ਇਹ ਵੀ ਦੱਸਿਆ ਹੈ ਵੀ ਜਦੋਂ ਕੋਈ ਬਿਮਾਰ ਹੋ ਜਾਂਦਾ ਹੈ ਬਰਸਾਤ ਦੇ ਮੌਸਮ ਵਿੱਚ ਤਾਂ ਉਸ ਨੂੰ ਹੋਸਪਿਟਲ ਲੈ ਜਾਣਾ ਵੀ ਬਹੁਤ ਇਹ ਮੁਸ਼ਕਲ ਹੋ ਜਾਂਦਾ ਹੈ। ਇਸ ਨੂੰ ਲੈ ਕੇ ਇਹ ਕੀ ਕਿਹਾ ਪਿੰਡ ਵਾਸੀਆਂ ਨੇ ਤੇ ਸਾਬਕਾ ਸਰਪੰਚ ਨੇ, ਇਹ ਤੁਸੀਂ ਵੀ ਜ਼ਰੂਰ ਸੁਣੋ ਸਾਰੇ।
ਦੇ ਵਿੱਚ ਇੱਥੇ ਕੋਈ 200-250 ਘਰ ਹੈ। ਸਾਡਾ ਪਿੰਡ ਜਿਹੜਾ ਇਹ ਚਾਰ ਚੁਫੇਰਿਓਂ ਹੀ ਖੱਡਾਂ ਦੇ ਨਾਲ ਘਿਰਿਆ ਗਿਆ। ਜੇ ਸਾਡੇ ਪਿੰਡ 'ਚ ਕੋਈ ਬਿਮਾਰ ਹੋ ਜਾਂਦਾ ਤਾਂ ਅਸੀਂ ਕਿਸੇ ਪਾਸੇ ਬਰਸਾਤਾਂ ਨੂੰ ਲਿਜਾ ਨਹੀਂ ਸਕਦੇ। ਇਹ ਜਿਹੜਾ ਰੋਡ ਹੈ, ਇਹ ਹਾਜੀਪੁਰ ਤੋਂ ਲੈ ਕੇ ਗੜ੍ਹ ਤੱਕ ਸ਼ਾਰਟ ਰੋਡ ਹੈ। ਤੇ ਜਿੰਨੇ ਵੀ ਇੱਧਰ ਸਕੂਲ ਹੈ, ਘੱਟੋ ਘੱਟ 10 ਸਕੂਲਾਂ ਦੀਆਂ ਬੱਸਾਂ ਜਿਹੜੀਆਂ ਇੱਥੋਂ ਦੀਆਂ ਲੰਘਦੀਆਂ ਨੇ, ਉਹ ਬਰਸਾਤ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਮੈਂ ਤੁਹਾਨੂੰ ਆਪਣੀ ਹਕੀਕਤ ਦੱਸਦਾ ਕਿ ਮੇਰੇ ਘਰ ਵਾਲੀ ਬਿਮਾਰ ਹੋ ਗਈ ਪਰਸੋਂ, ਤੇ ਮੈਂ ਕਿਹਾ ਚਲੋ ਇਹਨੂੰ ਕਿਤੇ ਲੈ ਜਾਨਾ। ਮੈਂ ਪਹਿਲੇ ਇਸੇ ਜਗ੍ਹਾ ਤੇ ਆਇਆ, ਇਹ ਖੱਡ ਬਿਲਕੁਲ ਉਫਾਨ ਮਾਰ ਰਹੀ ਸੀ, ਲੰਘ ਨਹੀਂ ਸਕੇ। ਉਹ ਤੋਂ ਬਾਅਦ ਮੈਂ ਸੋਚਿਆ ਵੀ ਚਲੋ ਘੋਗਰੇ ਮੇਨ ਰੋਡ ਤੇ ਚੜ੍ਹ ਜਾਂਦੇ ਆ। ਜਿਸ ਵੇਲੇ ਅਸੀਂ ਉੱਧਰ ਨੂੰ ਗਏ ਤਾਂ ਅੱਗੇ ਫੇਰ ਖੱਡ, ਉਹ ਵੀ ਉਫਾਨ ਮਾਰ ਰਹੀ ਸੀ, ਅਸੀਂ ਜਾ ਨਹੀਂ ਸਕੇ। ਫੇਰ ਮੈਂ ਸੋਚਿਆ, ਮੈਂ ਕਿਹਾ ਚਲੋ ਬਲਡੇ ਵਾਲਾ ਮੇਨ ਰੋਡ ਜਿਹੜਾ ਉਹ ਫੜ ਲੈਂਦੇ ਆ। ਤੇ ਜਿਸ ਵੇਲੇ ਅਸੀਂ ਉੱਧਰ ਨੂੰ ਗਏ ਤਾਂ ਉਹ ਵੀ ਖੱਡ ਜਿਹੜੀ ਆ ਉਫਾਨ ਮਾਰ ਰਹੀ ਸੀ। ਸਾਡਾ ਪਿੰਡ ਜਿਹੜਾ ਚਾਰ ਚੁਫੇਰੇ ਖੱਡਾਂ ਨਾਲ ਘਿਰਿਆ ਗਿਆ। ਜੇ ਅਸੀਂ ਉੱਪਰ ਨੂੰ ਜਾਈਏ ਤਾਂ ਉੱਪਰ ਜੰਗਲ ਹੈ, ਉਹ ਤੋਂ ਬਾਅਦ ਉੱਪਰ ਨਹਿਰ ਹੈ। ਸਾਡੇ ਪਿੰਡ ਨੂੰ ਕੋਈ ਵੀ ਰਸਤਾ ਬਾਰਿਸ਼ ਦੇ ਟਾਈਮ ਤੇ ਜਾਣ ਲਈ ਨਹੀਂ ਹੈ।
ਦੇਖੋ ਜੀ, ਕਹਿਣਾ ਇਹੀ ਚਾਹੁੰਦੇ ਆ ਕਿ ਇਹ ਜਿਹੜਾ ਸਾਨੂੰ ਮੁਸ਼ਕਲ ਹੈਗੀ ਹੈ, ਇਹ ਸਰਕਾਰ ਔਰ ਗ੍ਰਾਮ ਪੰਚਾਇਤ ਰਲ ਕੇ ਜਿਸ ਤਰ੍ਹਾਂ ਵੀ ਹੋ ਸਕੇ ਤਾਂ ਜਲਦੀ ਤੋਂ ਜਲਦੀ ਨਿਵਾਰਨ ਕਰਨ, ਤਾਂ ਕਿ ਬੱਚੇ ਟਾਈਮ ਸਿਰ ਸਕੂਲ ਪੁੱਜ ਸਕਣ ਔਰ ਦੁਬਾਰਾ ਘਰ ਆ ਸਕਣ। ਹੋਰ ਇਹੀ ਬੇਨਤੀ ਹੈ ਜੀ।
ਸਰ, ਇਹ ਵੀ ਦੱਸਿਆ ਗਿਆ ਕਿ ਕਈ ਵਾਰੀ ਮਿੱਟੀ ਵੀ ਪਾ ਚੁੱਕੇ ਸਰ।
ਬੜੀ ਵਾਰੀ ਜੀ, ਇੱਕ ਵਾਰੀ ਨਹੀਂ, ਘੱਟੋ ਘੱਟ ਤੁਸੀਂ ਅੱਜ ਦੇਖ ਲਓ ਇੱਥੇ, ਕੱਲ੍ਹ ਆ ਜਾਓ, ਪਰਸੋਂ ਆ ਜਾਓ, ਆਹੀ ਕੱਲ੍ਹ ਮਿੱਟੀ ਪੈ ਜਾਣੀ ਹੈ। ਜਦੋਂ ਮੀਂਹ ਪੈ ਗਿਆ, ਫਿਰ ਇੱਥੋਂ ਨਹੀਂ ਲੰਘ ਹੋ ਜਾਣਾ।
ਜਸਵੀਰ ਸਿੰਘ ਜੀ, ਸਾਬਕਾ ਸਰਪੰਚ ਸੈਰਕ।
ਜਸਵੀਰ ਸਿੰਘ ਜੀ, ਜਿਹੜਾ ਸੜਕ ਦੇ ਹਾਲਾਤ ਹੈ ਕਿਸ ਤਰ੍ਹਾਂ, ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਜੀ, ਹਾਲਾਤ ਬਹੁਤ ਖਰਾਬ ਹੈ ਜੀ, ਦੇਖ ਤੁਹਾਡੇ ਸਾਹਮਣੇ ਇਹ ਦੇਖੀ ਜਾਓ ਹੈਗਾ। ਅਸੀਂ ਕਰਦੇ ਹਾਂ ਕਿ ਜਦੋਂ ਬਾਰਿਸ਼ ਪੈਂਦੀ ਹੈ, ਉਦੋਂ ਇੱਥੇ ਟੋਏ ਪੈ ਜਾਂਦੇ ਆ। ਸਾਡੇ ਪਿੰਡ ਦੇ ਹੈਗੇ, ਸਾਡੇ ਇੱਥੇ ਵਿਚਾਰੇ ਸੋਸ਼ਲ ਵਰਕਰ ਹੈਗੇ ਆ ਰਮੇਸ਼ ਕੁਮਾਰ ਜੀ, ਉਹ ਆਪਣਾ ਟਰੈਕਟਰ ਲਿਆ ਕੇ ਉਹਨਾਂ ਮਿੱਟੀ ਪਾਣਗੇ, ਨਹੀਂ ਤਾਂ JCB ਲਾਣਗੇ ਜਾਂ ਥੋੜੇ ਥੋੜੇ ਪੈਸੇ ਸਾਰੇ ਇਕੱਠੇ ਕਰਕੇ ਅਸੀਂ, ਮਤਲਬ ਜਦੋਂ ਹੁਣੇ ਦੇਖ ਲਓ, ਜਦੋਂ ਹੁਣੇ ਆਹ ਬਾਰਿਸ਼ ਪਈ, ਹੁਣੇ ਰੁੜ੍ਹ ਗਿਆ ਹੈ। ਤਾਂ ਇਹਨੂੰ ਥੋੜੀ ਦੇਰ ਬਾਅਦ ਸਾਨੂੰ ਕੁਝ ਨਾ ਕੋਈ ਹੱਲ ਇਹਦਾ ਕਰਨਾ ਪੈਣਾ।
ਕਿੰਨੇ ਪਿੰਡਾਂ ਨੂੰ ਜੋੜਦੀ ਸੜਕ?
ਇਹ ਬਹੁਤ ਜ਼ਿਆਦਾ, ਘੱਟੋ ਘੱਟ 10 ਪਿੰਡਾਂ ਨੂੰ ਜੋੜਦੀ, ਸਾਡੇ ਲਾਗੇ ਹੀ ਹੈ। ਮੇਨ ਚੀਜ਼ ਇਹ ਹੈ ਕਿ ਜਿਹੜਾ ਸਾਡਾ ਸਰਕਾਰੀ ਗਵਰਨਮੈਂਟ ਹਾਈ ਸਕੂਲ ਹੈ ਨਾ, ਉਹ ਬਿੱਸੋ ਚੱਕ ਹੈ।
ਸਾਡੇ ਜਿਹੜੇ ਬੱਚੇ ਜ਼ਿਆਦਾ ਪੜ੍ਹਦੇ ਆ, ਸਰਕਾਰੀ ਹਾਈ ਸਕੂਲ ਬਿਰਸਾ ਪੜ੍ਹਦੇ ਆ, ਉਹ ਪੈਦਲ ਜਾਂਦੇ ਵਿਚਾਰੇ, ਉਹਨਾਂ ਦੀ ਫਿਰ ਦਿੱਕਤ, ਕੱਪੜੇ ਵਿਚਾਰੇ ਛੁੰਕ ਕੇ ਜਾਣਾ ਪੈਂਦਾ ਬੱਚਿਆਂ ਨੂੰ, ਉਹਨਾਂ ਬੂਟ ਗਿੱਲੇ ਹੋ ਜਾਂਦੇ ਆ, ਦਿੱਕਤ ਹੁੰਦੀ, ਨਹੀਂ ਛੁੱਟੀ ਕਰਨੀ ਪੈਂਦੀ ਵਿਚਾਰਿਆਂ ਨੂੰ।
ਕੀ ਮੰਗ?
ਮਤਲਬ ਇਹ ਅਸੀਂ ਮੰਗ ਕਰਦੇ ਕਿ ਇਹ ਜਿਹੜਾ ਰੋਡ ਹੈ ਬਹੁਤ ਜ਼ਰੂਰੀ ਹੈ। ਜਿੱਦਾਂ ਸਾਡੇ ਸਾਬਕਾ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡੇ ਪਿੰਡ ਦੇ ਚਾਰੇ ਪਾਸੇ ਹੀ ਖੱਡਾਂ ਗੀਆਂ ਔਰ ਖੱਡਾਂ 'ਚ ਪਾਣੀ ਆ ਜਾਂਦਾ ਜ਼ਿਆਦਾ, ਗੱਡੀਆਂ ਘਰ ਖੜੀਆਂ ਕਰਤੀਆਂ, ਬਾਹਰ ਕੱਢਣ ਨੂੰ ਦਿਲ ਨਹੀਂ ਕਰਦਾ। ਰੋਡਾਂ ਦਾ ਇੰਨਾ ਮਾੜਾ ਹਾਲ ਆ ਕਿ ਪੁੱਛੋ ਨਾ। ਚੱਲ ਪਈ ਰੋਡ ਕਾਹਦੇ ਖੱਡਾਂ ਹੀ ਬਣ ਗਈਆਂ ਇਸ ਟਾਈਮ ਮੌਕੇ ਦੀਆਂ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਸਾਡਾ ਪਹਿਲ ਦੇ ਆਧਾਰ ਤੇ ਜਿਹੜਾ ਇਹ ਰੋਡ ਸਾਡਾ, ਕਿਉਂਕਿ ਸਾਡੇ ਸਰਕਾਰੀ ਬੱਚੇ ਸਾਰੇ ਸਾਡੇ ਬਿਰਸਾ ਪੜ੍ਹਦੇ ਆ, ਇਸ ਕਰਕੇ ਇਹ ਰੋਡ ਜਿਹੜਾ ਪਹਿਲ ਦੇ ਆਧਾਰ ਤੇ ਇਹਨੂੰ ਜੋ ਵੀ ਪੁਲੀ ਵਗੈਰਾ ਇੱਥੇ ਬਣਾਈ ਜਾਵੇ।